ਲੁਧਿਆਣਾ ਦੇ ਪੱਖੋਵਾਲ ਰੋਡ ਤੇ ਉਸ ਵੇਲੇ ਖੜੇ ਲੋਕਾਂ ਦੀਆਂ ਲੱਤਾਂ ਕੰਬ ਗਈਆਂ ਜਦੋਂ ਟਰੈਕਟਰ ਟਰਾਲੀ ਇੰਨੀ ਬੇਕਾਬੂ ਹੋ ਗਈ ਕਿ ਬਿਜਲੀ ਦੇ ਖੰਭੇ ਦੇ ਵਿੱਚ ਜਾ ਟਕਰਾਈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬੇਕਾਬੂ ਟਰੈਕਟਰ ਟਰਾਲੀ ਨੇ ਖੰਭੇ ਦਾ ਕਿੰਨਾ ਨੁਕਸਾਨ ਕਰ ਦਿੱਤਾ ਹੈ। ਉੱਥੇ ਹੀ ਟਰੈਕਟਰ ਚਾਲਕ ਨੇ ਗੱਲ ਕਰਦੇ ਹੋਏ ਦੱਸਿਆ ਕਿ ਸਕੂਟਰੀ ਦਾ ਬਚਾਅ ਕਰਦੇ ਸਮੇਂ ਇਹ ਹਾਦਸਾ ਵਾਪਰਿਆ।
ਚਮਕੌਰ ਸਿੰਘ ਜੀ।
ਅੱਛਾ, ਕੀ ਗੱਲਬਾਤ ਕੀ ਹੋਈ ਬਾਈ ਜੀ, ਐਕਸੀਡੈਂਟ ਹੋ ਗਿਆ ਜੀ?
ਬਾਈ ਇੱਧਰ ਗੱਡੀ ਆਉਂਦੀ ਸੀ ਜੀ, ਗੱਡੀ ਆਉਂਦੀ ਸੀ ਇੱਧਰ, ਇੱਕ ਸਕੂਟਰੀ ਆਉਂਦੀ ਸੀ।
ਅੱਛਾ। ਅੱਛਾ ਜੀ।
ਉਹਦਾ ਸਕੂਟਰੀ ਕਰਕੇ ਟਰੈਕਟਰ ਮਾੜਾ ਜਿਹਾ ਟਰਾਲੀ ਉਹ ਘੁੰਮ ਗਈ, ਉਦੋਂ ਬਾਅਦ ਬੁੜਕ ਗਈ ਟਰਾਲੀ।
ਅੱਛਾ।
ਉਦੋਂ ਬਾਅਦ ਟਰੈਕਟਰ ਇੱਧਰ ਆ ਗਿਆ, ਬਥੇਰਾ ਰੋਕਿਆ, ਸਾਹਮਣੇ ਨਹੀਂ ਹੈਗਾ ਟਰੈਕਟਰ।
ਅੱਛਾ, ਅਨ ਅਚਾਨਕ ਅਨਬੈਲੈਂਸ ਹੋ ਗਿਆ?
ਹਾਂ ਹਾਂ ਜੀ।
ਕਿਸੇ ਸਕੂਟੀ ਵਾਲੇ ਨੂੰ ਬਚਾਉਣ ਲੱਗੇ ਸੀ?
ਹਾਂ ਜੀ ਹਾਂ।
ਅੱਛਾ, ਹੁਣ ਕਾਰਵਾਈ ਹੋ ਰਹੀ ਹੈ, ਉਹ ਕਹਿੰਦੇ ਵੀ ਟਰੈਕਟਰ ਲੈ ਕੇ ਜਾਣਾ, ਤੁਸੀਂ ਗੱਲਬਾਤ ਕੀਤੀ ਵੀ ਨੁਕਸਾਨ ਭਰੋਗੇ?
ਹਾਂਜੀ ਹਾਂਜੀ।
ਹੈ?
ਹਾਂਜੀ।
ਕੀ ਗੱਲ ਹੋਈ ਆ?
ਨਿਸ਼ਾਨ ਭਰਾਂਗੇ।
ਨੁਕਸਾਨ ਭਰਨ ਦੀ ਗੱਲ ਹੋਈ ਆ?
ਹਾਂ ਹਾਂਜੀ।
ਉਹ ਕਈ ਵਾਰੀ ਆਏ ਹੁੰਦਾ ਜਦੋਂ ਐਕਸੀਡੈਂਟ ਹੋ ਜਾਂਦਾ, ਲੋਕ ਕਹਿੰਦੇ ਡਰਾਈਵਰ ਦੀ ਪੀਤੀ ਖਾਧੀ ਹੋਈ ਸੀ।
ਨਾ ਨਾ ਜੀ, ਇਹੋ ਜਿਹਾ ਤਾਂ ਕੋਈ ਕੰਮ ਹੀ ਨਹੀਂ ਜੀ।
ਹਾਂ।
ਆਪਾਂ ਤਾਂ ਖਾਂਦੇ ਪੀਂਦੇ ਹੀ ਨਹੀਂ ਹੈਗੇ ਜੀ।
ਅੱਛਾ।
ਬਿਲਕੁਲ ਟੱਚ ਹੀ ਨਹੀਂ ਕਰਦਾ ਜੀ।
ਟੱਚ ਵੀ ਨਹੀਂ ਕਰਦੇ, ਕੋਈ ਨਸ਼ਾ ਵੀ ਨਹੀਂ ਟੱਚ ਕਰਦੇ।
ਅੱਛਾ, ਕਿੱਥੋਂ ਆ ਕਿੱਥੋਂ ਰਹੇ ਸੀ?
ਬਰਨਾਲੇ ਤੋਂ।
ਅੱਛਾ, ਕਿੱਥੇ ਜਾਣਾ ਸੀ?
ਇਹ ਨਹਿਰ ਤੇ ਜਾਣਾ ਜੀ।
ਨਹਿਰ ਤੇ ਜਾਣਾ?
ਹਾਂਜੀ।
ਉੱਥੇ ਹੀ ਮੌਕੇ ਤੇ ਪਹੁੰਚੇ ਬਿਜਲੀ ਵਿਭਾਗ ਦੇ ਅਧਿਕਾਰੀ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਇਸ ਦੇ ਨਾਲ ਸਾਰੀ ਬਿਜਲੀ ਠੱਪ ਹੋ ਗਈ ਅਤੇ ਟਰੈਕਟਰ ਚਾਲਕ ਤੋਂ ਇਸ ਪੂਰੇ ਨੁਕਸਾਨ ਦੀ ਭਰਪਾਈ ਕਰਵਾਈ ਜਾਵੇਗੀ।
ਪੀ ਐਸ ਪੀ ਸੀ ਐਲ ਜੀ।
ਹਾਂ ਸਰ, ਕਿਹੜੀ ਪੋਸਟ ਆ ਜੀ?
ਜੀ ਜੀ।
ਸਰ, ਅ- ਅੱਜ ਐਕਸੀਡੈਂਟ ਹੋਇਆ ਜੀ, ਖੰਭਾ ਟੁੱਟਿਆ ਵਾ, ਮੌਕੇ ਤੇ ਪਹੁੰਚੇ ਹੋ, ਕਿਦਾਂ ਦੀ ਕਾਰਵਾਈ ਕੀਤੀ ਜਾਊ?
ਕਾਰਵਾਈ ਤਾਂ ਇਹਨਾਂ ਜਿਹੜਾ ਐਸਟੀਮੇਟ ਆ, ਜਿਹੜਾ ਨੁਕਸਾਨ ਹੋਇਆ ਉਹ ਜਮ੍ਹਾਂ ਕਰਵਾਉਣਗੇ, ਲਿਖ ਕੇ ਲੈ ਲਿਆ ਇਹਨਾਂ ਤੋਂ ਜੀ।
ਅੱਛਾ ਜੀ।
ਹਾਂਜੀ ਹਾਂ।
ਬਿਜਲੀ ਬੰਦ ਹੋ ਗਈ ਸਾਰੀ?
ਬਿਜਲੀ ਬੰਦ।
ਕਿੰਨਾ ਕੁ ਟਾਈਮ ਲੱਗ ਜੂਗਾ?
ਤਕਰੀਬਨ ਪੰਜ ਸੌ ਦੇ ਟਰਾਮ ਬੰਦ ਨੇ, ਤਕਰੀਬਨ ਲੱਗ ਜਾਣਾ ਦੋ ਢਾਈ ਵੱਜ ਜਾਣੇ ਜੀ, ਵੱਜ ਜਾਣੇ ਜੀ।
ਅੱਛਾ ਜੀ। ਦੋ ਢਾਈ ਵੱਜਣੇ ਆ। ਅ, ਸਰ, ਕੀ ਲੱਗਦਾ ਕਿੱਦਾਂ ਐਕਸੀਡੈਂਟ, ਕੋਈ ਗੱਲ ਗੱਲ
ਇਹ ਤਾਂ ਹੁਣ ਪਤਾ ਨਹੀਂ ਜੀ, ਇਹਨਾਂ ਨੂੰ ਪਤਾ ਜੀ ਜਿਹੜੇ ਆਏ ਆ।
ਹਾਂਜੀ।
ਇਹ ਤਾਂ ਕਹਿੰਦੇ ਵੀ ਗੱਡੀ ਕੋਈ ਮੂਹਰੇ ਆ ਗਈ।
ਹਾਂਜੀ।
ਹਾਂਜੀ ਹਾਂਜੀ।
ਐਸਟੀਮੇਟ ਲੈ ਲਿਆ ਜੀ ਹੁਣ?
ਐਸਟੀਮੇਟ ਤਾਂ ਇਹਨਾਂ ਨੂੰ ਲਿਖ ਕੇ ਲੈ ਲਿਆ ਜੀ ਥਾਣੇ ਦੇ ਵਿੱਚ।
ਅੱਛਾ ਜੀ, ਥਾਣੇ 'ਚ ਲੈ ਲਿਆ।
ਹਾਂ ਹਾਂਜੀ ਹਾਂਜੀ, ਉਹ ਲੈ ਗਏ, ਪੈਸੇ ਭਰਨਗੇ ਜੀ।
ਵੀ ਪੈਸੇ ਭਰਨਗੇ ਇਹ? ਠੀਕ ਹੈ, ਕਿੰਨਾ ਕੁ ਨੁਕਸਾਨ ਲੱਗਦਾ ਜੀ ਆਈਡੀਆ?
ਨੁਕਸਾਨ ਹੈਗਾ ਪੈਂਤੀ ਚਾਲੀ ਹਜ਼ਾਰ ਦੇ ਨੇੜੇ ਤੇੜੇ ਜੀ, ਤੀਹ ਤੋਂ ਉੱਪਰ ਹੀ ਹੈ ਨੁਕਸਾਨ ਜੀ।
ਠੀਕ ਹੈ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਖੰਭਾ ਪੂਰਾ ਖਤਮ ਹੋ ਗਿਆ।
ਖੈਰ, ਇਸ ਹਾਦਸੇ ਦੇ ਵਿੱਚ ਗਨੀਮਤ ਇਹ ਰਹੀ ਕਿ ਕੋਈ ਵੀ ਜਾਨੀ ਨੁਕਸਾਨ ਹੋਣ ਤੋਂ ਬਚਾ ਰਿਹਾ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।